ਸਨੋਕ ਸੇਖ ਫਰੀਦ ਕੇ ਇੱਕ ਓੰਕਾਰ ਸਤਗੁਰ ਪ੍ਰਸਾਦ ਜਿੱਤ ਦਿਹਾੜੈ ਧਨਵਰੀ ਸਾਹੇ ਲਏ ਲਖਾਈ ਮਲਕ ਜੇ ਕੰਨੀ ਸੁਣੀਂਦਾ ਮੂਹ ਦਿਖਾ ਲੇ ਆਏ ਜਿੰਦ ਨਮਾਣੀ ਕੱਢੀਐ ਹੱਡਾਂ ਕੋ ਕੜਕਾਈ ਸਾਹੇ ਲਖੇ ਨਾ ਚਲਣੀ ਜਿੰਦੂ ਕੋ ਸਮਝਾਏ ਜਿੰਦ ਵਹਟੀ ਮਰਨ ਵਾਰ ਲੈ ਜਾਸੀ ਪਰਣਾਏ ਆਪਣਾ ਧੀ ਜੋਲ ਕੈ ਕੈ ਗਲ ਲੱਗਿਆ ਧਾਇ ਵਾਲੋ ਨਿੱਕੀ ਪੁਰਸਲਾਤ ਕੰਨੀ ਨਾ ਸੁਣੀ ਆਏ ਫਰੀਦਾ ਕਿڑی ਪਵੰਦੇਈ ਖੜਾ ਨਾ ਆਪ ਮਹਾਈ ਫਰੀਦਾ ਦਰਦਰ ਵੇਸੀ ਗਾਖੜੀ ਚੱਲਾ ਦੁਨੀਆਂ ਭੱਤ ਵੰਨ ਉਠਾਈ ਪੋਟਲੀ ਕਿੱਥੇ ਮੰញਾਂ ਘੱਤ ਕਿਜਨਾ ਬੁੱਝੈ ਕਿਜਨਾ ਸੁਝੈ ਦੁਨੀਆਂ ਗੁਜੀ ਪਾਹੀ ਸਾਈ ਮੇਰੇ ਚੰਗਾ ਕੀਤਾ ਨਾਹੀ ਤਾਂ ਹਮ ਭੀ ਦੱਜਾਂ ਆਹੀ ਫਰੀਦਾ ਜੀ ਜਾਣਾ ਤਿਲ ਥੋੜੜੀ ਸੰਮਲ ਬੁੱਕ ਭਰੀ ਜੇ ਜਾਣਾ ਸੋ ਨੰਡੜਾ ਤਾਂ ਥੋੜਾ ਮਾਨ ਕਰੀ ਜੇ ਜਾਣਾ ਲੜ ਸਿਜਣਾ ਪੀੜੀ ਪਾਈ ਗੰਢ ਤੈ ਜੀਵੜ ਮੈਂ ਨਾਹੀ ਕੋ ਸਭ ਜਗ ਡਿਠਾ ਹੰਡ ਫਰੀਦਾ ਜੇ ਤੂੰ ਅਕਲ ਲਤੀਫ ਕਾਲੇ ਲਿਖ ਨਾ ਲੇਖ ਆਪਨੜੇ ਗਿਰਵਾਨ ਮਹ ਸਿਰ ਨੀਵਾ ਕਰ ਦੇਖ ਫਰੀਦਾ ਜੋ ਤੈ ਮਾਰਨ ਮੁਕੀਆਂ ਤਿਨਾ ਨਾ ਮਾਰੇ ਘੁੰਮ ਆਪਨੜੇ ਘਰ ਜਾਈਐ ਪੈਰ ਤਿਨਾ ਦੇ ਚੁੰਮ ਫਰੀਦਾ ਜਾਂ ਤਉ ਖੱਟਣ ਵੇਲ ਤਾਂ ਤੂੰ ਰਤਾ ਦੁਨੀ ਸਿਓ ਮਰਗ ਸੋ ਆਈ ਨੀ ਜਾਂ ਪਰਿਆ ਤਾਂ ਲੱਦਿਆ ਦੇਖ ਫਰੀਦਾ ਜੋਤੀਆ ਦਾੜੀ ਹੋਈ ਪੂਰ ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ ਦੇਖ ਫਰੀਦਾ ਜੇ ਥੀਆ ਸੱਕਰ ਹੋਈ ਵੇਸ ਸਾਈ ਬਾਜੂ ਆਪਣੇ ਵੇਦਨ ਕਹੀਏ ਕਿਸ ਫਰੀਦਾ ਅੱਖੀਂ ਦੇਖ ਪਤੀਣੀਆਂ ਸੁਣ ਸੁਣ ਰੀਨੇ ਕੰਨ ਸਾਖ ਪਕੰਦੀ ਆਈਆ ਹੋਰ ਕਰੇਂ ਦੀਵੰਨ ਫਰੀਦਾ ਕਾਲੀ ਜਿੰਨੀ ਨਾ ਰਾਵਿਆ ਧੌਲੀ ਰਾਵੈ ਕੋਈ ਕਰ ਸਾਈ ਸਿਓ ਪਰਹੜੀ ਰੰਗਨ ਵੇਲਾ ਹੋਵੇ ਮਹੱਲਾ ਤੀਜਾ ਫਰੀਦਾ ਕਾਲੀ ਧੌਣੀ ਸਾਹਿਬ ਸਦਾ ਹੈ ਜੇ ਕੋ ਚਿਤ ਕਰੇ ਆਪਣਾ ਲਾਇਆ ਪਿਰਮ ਨਾ ਲੱਗਈ ਜੇ ਲੋਚੈ ਸਭ ਕੋ ਹੋਵੇ ਓ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈਂ ਦੀ ਫਰੀਦਾ ਜਿਨ ਲੋਇਣ ਜਗ ਮੋਹਿਆ ਸੇ ਲੋਇਣ ਮੈਂ ਡਿਠ ਕੱਜਲ ਰੇਖ ਨਾ ਸਹੰਦਿਆਂ ਸੇ ਪੰਖੀ ਸੁਏ ਬਹਿਟ ਫਰੀਦਾ ਕੋ ਕਹਿੰਦਿਆਂ ਚਾਹ ਗਿੰਦਿਆਂ ਮੱਤੀ ਦੇਂਦਿਆਂ ਨਿਤ ਜੋ ਸ਼ੈਤਾਨ ਵੰਜਾਇਆ ਸੇ ਕਿਤ ਫਿਰਹਿ ਚੇਤਾ ਫਰੀਦਾthio ਪਵਾਹੀ ਦੱਬ ਜੀ ਸਾਈ ਲੋੜ ਹੈ ਸਭ ਇੱਕ ਸਿੱਜ ਹੈ ਬਿਆਲ ਤਾੜੀ ਹੈ ਤਾਂ ਸਾਈ ਦੈ ਦਰਵਾੜੀ ਹੈ ਫਰੀਦਾ ਖਾਕ ਨਾ ਨਿੰਦੀ ਹੈ ਖਾਕੂ ਜੇੜਨਾ ਕੋਈ ਜੀਮਦਿਆਂ ਪੈਰਾਂ ਤਲੈ ਮੋਇਆਂ ਉੱਪਰ ਹੋਏ ਫਰੀਦਾ ਜਾਂ ਲੱਭ ਤਾ ਨਿ ਹੋਇਆ ਲੱਭ ਤਾ ਕੂੜਾ ਨੇ ਕਿਚਰ ਛੱਤ ਲੰਘਾਈ ਐ ਛੱਪਰ ਟੁੱਟੇ ਮੇਹ ਫਰੀਦਾ ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ ਵਸੀ ਰਬ ਹਾਲੀ ਐ ਜੰਗਲ ਕਿਆ ਟੁੰਡੇ ਫਰੀਦਾ ਇਨੀ ਨਿੱਕੀ ਜੰਗੀ ਐ ਫਲ ਡੂੰਗਰ ਪਵਿਉ ਹਮ ਅਜ ਫਰੀਦਾ ਕੂਜੜਾ ਸਹਿ ਕੋ ਹਾਂ ਥਿਉਮ ਫਰੀਦਾ ਰਾਤੀ ਵੱਡੀਆਂ ਤੁਖ ਤੁਖ ਉੱਠਣ ਪਾਸ ਤਿਗ ਤਿਨਾ ਦਾ ਜੀਵਿਆ ਜਿਨ੍ਹਾਂ ਵਡਾਣੀ ਆਸ ਫਰੀਦਾ ਜੇ ਮੈਂ ਹੁੰਦਾ ਵਾਰਿਆ ਮਿੱਤਾਂ ਆਇੜੀਆਂ ਜਲੇ ਮਜੀਠ ਜਿਉ ਉੱਪਰ ਅੰਗਾਰਾ ਫਰੀਦਾ ਲੋੜੈ ਦਾਖ ਬਜੌਰੀਆਂ ਕਿ ਕਰ ਬੀਜੈ ਜੱਟ ਹੰਡਾ ਉਹਨਕ ਤਾਇੰਦਾ ਪੈਂਦਾ ਲੋੜੈ ਪੱਟ ਫਰੀਦਾ ਗਲਿਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ ਚੱਲਾਂ ਤਾਂ ਭਿੱਜੈ ਕੰਬਲੀ ਰਹਾ ਤਾਂ ਟੁੱਟੈ ਨੇਹ ਭਿਜੋ ਸਜੋ ਕੰਬਲੀ ਅੱਲਾਹ ਵਰਸੋ ਮੇਹ ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ ਫਰੀਦਾ ਮੈਂ ਭਲਾਵਾ ਪੱਗ ਦਾ ਮਤ ਮੈਲੀ ਹੋਏ ਜਾਏ ਗਹਿਲਾ ਰੂਹ ਨਾ ਜਾਣਈ ਸਿਰ ਭੀ ਮਿੱਟੀ ਖਾਏ ਫਰੀਦਾ ਸੱਕਰ ਖੰਡ ਨਵਾਤ ਗੁੜ ਮਾਂ ਕਿਉ ਮਾਂਜਾ ਦੁੱਧ ਸੱਬੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਦ ਫਰੀਦਾ ਰੋਟੀ ਮੇਰੀ ਕਾਠ ਕੀ ਲਾਵਣ ਮੇਰੀ ਭੁੱਖ ਜਿੰਨਾ ਖਾਦੀ ਚੋਪੜੀ ਕਣੇ ਸਹਨ ਗਏ ਦੁੱਖ ਰੁੱਖੀ ਸੁਖੀ ਖਾਇਕਾ ਠੰਡਾ ਪਾਣੀ ਪੀਓ ਫਰੀਦਾ ਦੇਖ ਪਰਾਇ ਚੋਪੜੀ ਨਾ ਤਰਸਾਈ ਜੀਓ ਅਜ ਨਾ ਸੁੱਤੀ ਕੰਤ ਸਿਓ ਅੰਗ ਮੁੜੇ ਮੁੜ ਜਾਏ ਜਾਏ ਪੁੱਛੋ ਡੋਹਾਗਣੀ ਤੂੰ ਕਿਉਂ ਰਹਿਣ ਵਿਹਾਈ ਸਹਰੈ ਢੁਈ ਨਾ ਲਹ ਪੀਇ ਨਾ ਈ ਥਾਂ ਫਿਰ ਵਾਤੜੀ ਨਾ ਪੁੱਛਈ ਧੰਨ ਸੁਹਾਗਣ ਨਾ ਸਹਰੈ ਪੀਇ ਕੰਤ ਕੀ ਕੰਤ ਅਗੰਮ ਅਥਾ ਨਾਨਕ ਸੁ ਸੁਹਾਗਣੀ ਜੋ ਭਾਵੈ ਬੇ ਪਰਵਾਹ ਨਾਤੀ ਧੋਤੀ ਸੰਭਹੀ ਸੁੱਤੀ ਆਏ ਨ ਚਿੰਦ ਫਰੀਦਾ ਰਹੀ ਸੋ ਬੇੜੀ ਹਿੰਗ ਦੀ ਗਈ ਕਥੂਰੀ ਗੰਧ ਜੋ ਬਣ ਜਾਂਦੇ ਨਾ ਡਰਾਂ ਜੇ ਸਹਿ ਪ੍ਰੀਤ ਨਾ ਜਾਏ ਫਰੀਦਾ ਕੀਤੀ ਜੋ ਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ ਫਰੀਦਾ ਚਿੰਤ ਖਟੋਲਾ ਵਾਣ ਦੁੱਖ ਬਿਰਹ ਵਿਛਾਵਣ ਲੀਪ ਏਹੋ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਵੇਖ ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰੋ ਨਾ ਉਪਜੈ ਸੋ ਤਨ ਜਾਣ ਮਸਾਨ ਫਰੀਦਾ ਇਹ ਵਿਸ ਗੰਦਲਾਂ ਧਰਿਆ ਖੰਡ ਲਿਵਾੜ ਇਕ ਰਹੇਂਦੇ ਰਹਿ ਗਏ ਇਕ ਰਾਧੀ ਗਏ ਪੁਜਾੜ ਫਰੀਦਾ ਚਾਰ ਗਵਾਇਆ ਹੰਡਕੇ ਚਾਰ ਗਵਾਇਆ ਸੰਮ ਲੇਖਾ ਰਬ ਮਗੇਸੀਆ ਤੂੰ ਆਹੂ ਕੇ ਰਹੇ ਕੰਮ ਫਰੀਦਾ ਦਰ ਦਰਵਾਜੇ ਜਾਇ ਕੈ ਚੌਂ ਦਿੱਠੋ ਕੜੀ ਹਾਲ ਇਹੋ ਨਦੋਸ਼ਾਂ ਮਾਰੀਐ ਹਮ ਦੋਸ਼ਾਂ ਦਾ ਕੀ ਹਾਲ ਕੜੀਏ ਕੜੀਏ ਮਾਰੀਐ ਪਹਿਰੀ ਲਹਿ ਸੁਜਾਇ ਸੋਹੇੜਾ ਕੜਿਆਲ ਜਿਉ ਦੁਖੀ ਰਣ ਵਿਹਾਰੇ ਬੁੱਢਾ ਹੋਆ ਸੇਖ ਫਰੀਦ ਕੰਬਣ ਲੱਗੀ ਦੇਹ ਜੇ ਸੋ ਵਰਿਆ ਜੀਵਣਾ ਪੀ ਤਨ ਹੋਸੀ ਖੇ ਫਰੀਦਾ ਬਾਰ ਪਰਾਇ ਬੈ ਸੁਣਾ ਸਾਈ ਮੁਝੈ ਨਾ ਦੇ ਜੇ ਤੂੰ ਐ ਮੈਂ ਰਖਸੀ ਜੀ ਉਹ ਸਰੀਰੋ ਲੈ ਕੰਦ ਕੋਹਾੜਾ ਸਿਰ ਘੜਾ ਵਣ ਕੈ ਸਰ ਲੋਹਾਰ ਫਰੀਦਾ ਹਉ ਲੋੜੀ ਸੋ ਆਪਣਾ ਤੂੰ ਲੋੜਹਿ ਅੰਗਿਆਰ ਫਰੀਦਾ ਇੱਕ ਨਾ ਆਟਾ ਅਗਲਾ ਇੱਕ ਨਾ ਨਾ ਹੀ ਲੋਣਾ ਅੱਗੇ ਗਏ ਸੰਝਾਪ ਸਨ ਚੋਟਾਂ ਖਾਸੀ ਕੌਣ ਪਾਸ ਦਮਾ ਮੇ ਸੱਤ ਸਿਰ ਪੇਰੀ ਸੱਡੋ ਰੱਡ ਜਾਏ ਸੁੱਤੇ ਜੀ ਰਾਣ ਮਹਿ ਥੀਏ ਅਤੀਮਾ ਗੱਡ ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰੇ ਦੇ ਭੀ ਗਏ ਕੂੜਾ ਸੌਦਾ ਕਰ ਗਏ ਗੋਰੀ ਆਏ ਪਏ ਫਰੀਦਾ ਖਿੰਤਣ ਮੇਖਾ ਅਗਲੀਆਂ ਜਿੰਦ ਨਾ ਕਾਈ ਮੇਖ ਵਾਰੀ ਆਪੋ ਆਪਣੀ ਚੱਲੇ ਮਸਾਇਕ ਸਿੱਖ